ਮੇਰਾ ਮੁੰਡਾ ਹੀ ਖਾ ਗਿਆ ਜਦੋਂ ਮਾਦੇ ਕੋਲ ਗਿਆ ਸੀ ਕਿ ਮਨੀਲਾ ਕਿਵੇਂ ਗਿਆ ਮਨੀਲਾ ਕਿ ਹੁਣ ਬਹੁਤ ਚਿਰ ਹੋ ਗਿਆ ਹੋਗਾ ਕਿ ਜਿਵੇਂ ਮੜ ਕੇ ਸਾਤ ਸਾਲ ਲਾ ਕੇ ਫੇਰ ਆਇਆ ਮੇਰਾ ਤੇ ਫੇਰ ਲਾ ਕੇ ਕੋਠੜੀ ਪਾ ਕੇ ਫੇਰ ਉੱਠ ਗਿਆ ਫੇਰ ਆ ਗਿਆ ਵਿੱਚੋਂ ਜਿਹੜਾ ਪੱਥਰ ਪੁੱਟ ਕੇ ਫੇਰ ਲਾ ਗਿਆ ਜਿਵੇਂ ਸੱਤ ਸਾਲ ਮਰਵਾਖੀ ਮੈਨਿਆ ਹੀ ਰਹੀਦਾ ਸੀ ਜਿਹੜਾ ਮਾਰੀ ਜਾ ਰਹੀ ਕੋਕੋਲ ਆ ਗਿਆ ਕੋਕੋ ਬਣਾ ਗਿਆ ਗੰਗਾਉਂ ਰਿਹਾ ਹੈ ਯਾਰ ਹੁਣ ਲਾਸਟ ਕਰੋ ਆਇਆ ਸੀ ਪਿਛਲੀ ਵਾਰੀ ਲਾਸਟ ਸੀ ਆ ਮਾਗਦਮੀ ਨਾਲ ਸੀ ਮਾਗਦਮੀ ਕਿ ਬੀ ਲੋਕ ਰਹਿੰਦੇ ਆ ਇਹ ਵਿਆਹ ਵਿਆਹ ਹਾਂ ਹਾਂ ਲੋਰ ਮੇਰੇ ਜੇ ਪੈਰ ਖਰਾਬ ਸੀਗਾ ਪੈਰ ਤੇ ਇਲਾਜ ਕਰਾਉਣਾ ਆਇਆ ਸੀ ਫਿਰ ਮੜ ਕੇ ਚਾਲੇ ਇਥੇ ਵਾਵਾ ਚੱਲ ਲੱਗੇਗਾ ਵਿਆਹ ਕੋ ਹੋਇਆ ਵਿਆਹ ਹੁਣ ਹੋਇਆ ਜੀ ਆ ਨੌਜਰੀ ਆ ਨਾਂ ਫਰਮ ਹੂੰ ਤੇ ਉਹ ਦੀ ਵਾਈਪ ਇੱਥੇ ਹੈ ਜਾਂ ਉਹ ਵੀ ਨਾਲ ਇੱਥੇ ਹੈ ਇੱਥੇ ਆਇਆ ਕਾਜ ਬਣਾਉਣੇ ਆ ਕਿਉਂ ਤੇ ਆਉਣ ਆਲੇ ਹੁਣ ਆਣੇ ਤੋਂ ਪੰਜਾਂ ਦਿਨਾਂ ਨੂੰ ਆਉਣੇ ਕਾਜ ਬਣਾਉਣੇ ਸੀ ਜੋ ਹਾਂ ਜੀ ਕੀ ਕਾਰੋਬਾਰ ਕੀ ਸੀ ਉੱਥੇ ਜੋ ਦਾ ਫੈਨਸ ਨਹੀਂ ਕਿੰਨੀ ਦਿਨ ਕਿੰਨੀ ਉਮਰ ਤੱਕ ਗਿਆ ਸੀ ਕਿੰਨੀ ਉਮਰ ਦੀ ਉਹ ਹੋਊਗੀ ਉਹ 25 ਸਾਲ ਦੀ ਹੂੰ ਤੇ ਤੁਹਾਡੇ ਨਾਲ ਹੁਣ ਗੱਲ ਹੋਈ ਸੀ ਕਿ ਕੁਝ ਦਿਨ ਪਹਿਲਾਂ ਪਰਸੋ ਹੋਈ ਸੀ ਨਹੀਂ ਹੋਈ ਜੀ ਕੀ ਕਹਿੰਦਾ ਜੀ ਕਰਦੇ ਜੋਰ ਚ ਜੰਮ ਬਣਾਉਣ ਵਾਲੀਆਂ ਸੀਗਾ ਮੈਨੂੰ ਆ ਜੋ ਕੌਣ ਕਰਾਉਣ ਦਾ ਕੰਮ ਉਹ ਮੈਂ ਕਿ ਕਰਾਉਣੇ ਮੈਸਤਰੀ ਭਾਲਣਾ ਮਤਲਬ ਇੱਕ ਲੇਡ ਦੀ ਖਰਾਬ ਸੀਗੀ ਉਹ ਸ਼ੀਟ ਵਿੱਚ ਬਣਾਉਣ ਵਾਲੀ ਸੀ ਉਹਨਾਂ ਨੂੰ ਲਿਆ ਬਣਾ ਕੇ ਉਹਨੂੰ ਬਲਾ ਕੇ ਇੱਕੜਿਆ ਸਕੂਟਰੀ ਆ ਇਹਨਾਂ ਦਾ ਵੀ ਦੋਸਾਂ ਫੇਉ ਨਹੀਂ ਕਰਾਉਂਦਾ ਤੇ ਮੈਂ ਉਹਨਾਂ ਸਬਸਕ੍ਰਾਈਬਿੰਗ ਕਲਿਆਰਕ ਮੈਂ ਲਾ ਵਈਆ ਮੁੜ ਕੇ ਫਿਰ ਜਿਹੜਾ ਮੁੰਡਾ ਸੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਮੈਂ ਜੇ ਸਮਾਨ ਬਣਾਇਆ ਗਿਆ ਮੇਰੇ ਮੁਰਕੇ ਪੰਜ ਦਿਨ ਰਹਿ ਲਾਣੀ ਮੁੱਤੂ ਬਾਹਰ ਗਿਆ ਉਹ ਕੀ ਕਹਿੰਦਾ ਸੀ ਕਦੋਂ ਆਉਂਗਾ ਆਉਣੇ ਵਾਰ ਨਹੀਂ ਕੋਈ ਗੱਲ ਕਰਨੀ ਠੀਕ ਜਿਹਾ ਦੱਸਿਆ ਢੀਂਸੀਆ ਹਾਂ ਪਉਣ ਨਾਲ ਕਰਾਈਂ ਦੱਸ ਕੇ ਕਿ ਉਹ ਮੈਂ ਆਇਆ ਹਾਂ ਹਾਂ ਤੇਰੇ ਪਤਾ ਲੱਗਾ ਕਦੋਂ ਪਤਾ ਲੱਗਾ ਤਾਂ ਮੈਂ ਕੀ ਗੱਲ ਬੋਲੀਆ ਤੁਹਾਨੂੰ ਜੀ ਪਤਾ ਨਹੀਂ ਲੱਗਾ ਹਰਗਾ ਦੇ ਘਰ ਫੋਨ ਨਾਲ ਪਤਾ ਲੱਗਾ ਰਾਨੂੰ ਮੈਂ ਆਇਆ ਤੜਕੇ ਉੱਠਿਆ ਸੁੱਤੇ ਵੇਲੇ ਮੈਨੂੰ ਪਤਾ ਲਾਸ਼ ਤਨ ਵੀ ਆ ਗਏ ਬਣ ਗਏ ਪਿੰਡ ਤੇ ਫੋਨ ਆਇਆ ਮੁੰਡੇ ਨੂੰ ਗੱਫਾਉਣੀਆਂ ਕੀਤੀਆਂ ਗਾਰੇ ਰਿਸ਼ਤੇਦਾਰ ਨੂੰ ਫੋਨ ਕੀਤਾ ਵੀ ਆ ਗੱਲ ਵਈ ਸਾਡੇ ਆ ਗੱਲ ਜੀ ਤੁਹਾਡੇ ਕੋਈ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਪਹਿਲਾਂ ਬਣੀ ਲਾਗੇ ਨਹੀਂ ਕੋਈ ਨਹੀਂ ਕੋਈ ਰਹਿੰਦੇ ਕਹਿੰਦੇ ਬੱਚੇ ਕਿੰਨੇ ਤੁਹਾਡੇ ਕਿੰਨੇ ਬੱਚੇ ਇੱਕ ਮੁੰਡਾ ਕੁੜੀਆ ਕੱਲੇ ਸੀ ਮਲੇ ਕੱਲੇ ਹੀ ਹਾਂ ਜੀ ਜੇ ਇਹ ਕਰਦੇ ਸਿਰ ਥਰਤੀ ਕਰ ਚੱਲਦਾ ਹੀ ਗਿਆ ਹਾਂ ਹਾਂ ਜੀ ਇਸੇ ਥਰਤੀ ਹਣੋਂ ਆਉਦਾ ਹੀਗਾ ਮੈਨੂੰ ਬੇਫਿਕਰੀ ਸੌ 30 ਮਹੀਨਾ ਸਮਾਨ ਲੈ ਕੇ ਰੱਖਦੇ ਨੇ ਜੀ ਫਿਰ ਆ ਜਾਂਦਾ ਸੀਗਾ ਜਿਹੋ ਦਾ ਆਉਂਦੀ ਉਹਨਾਂ ਦਾ ਮੇਰੇ ਬਣਾਏ ਇਮਰਟ ਆ ਜਾਣਾ ਕਿਆ ਪਤਾ ਨਹੀਂ ਇਹ ਗੱਲ ਬਣੀ ਬਾਣਾ ਬਣਾ ਪਤਾ ਲੱਗਾ ਕਿ ਕੌਣ ਲੋਨ ਸੀ ਜਿਹਨਾਂ ਨੇ ਮਾਰਿਆ ਹਾਂ ਨਹੀਂ ਸਾਨੂੰ ਇਹ ਸੇ ਕੀ ਪਤਾ ਮੈਨੂੰ ਆ ਫੋਨ ਤੇ ਵੀ ਪਤਾ ਦਿਸਿਆ ਵੀ ਆ ਮੁੰਡਾ ਮੁੰਦਾ ਗੱਲ ਬਣੀ ਅਰੇ ਇਸ ਦਰਾਂ ਫੋਨ ਆਇਆ ਇਹਨੇ ਦੱਗਾ ਨਹੀਂ ਮੈਂ ਦੱਸਿਆ ਵੀ ਆ ਗੱਲ ਬਣੀ ਉਹ ਹੋਰ ਤੁਹਾਡਾ ਪਹਿਲਾਂ ਕੋਈ ਇੱਥੇ ਰਿਸ਼ਤੇਦਾਰ ਰਹਿੰਦਾ ਨਹੀਂ ਕੋਈ ਨਹੀਂ ਕੋਈ ਰਿਸ਼ਤੇਦਾਰ ਨਹੀਂ ਪਿੰਡ 'ਚ ਮੁੰਡੇ ਹੋਰ ਸ਼ਹਿਰਾਂ 'ਚ ਨਾ ਜੇ ਮੈਂ ਦਿਸਾ ਕੋਈ ਕਿਤੇ ਚੱਲ ਜੀ ਜਾਂਦਾ ਸੀ ਗੁਰਵਰ ਆ ਆਂਖਾਂ 'ਚ ਜੱਡੂੜੀ ਉੱਤੇ ਮੁਰਗੇ ਜੁੜਿਆਣ ਦੀ ਕੋਸਤ ਆ ਮਿਲਦੇ ਗੱਲ ਤੇ ਆ ਵੀ ਜੁੜਨ ਨੂੰ ਦੋ ਕੀ ਕਾਰੋਬਾਰ ਕੀ ਕਰ ਰਿਹਾ ਸੀ ਹੁਣ ਇਸ ਵੇਲੇ ਸੀ ਫਾਈਨਾਂਸ ਸੀ ਸੀ ਫਾਈਨਾਂਸ ਬਰ ਹਾਂ ਕੰਨਸ ਬਗੀ ਕਿਉਂ ਗਿਆ ਉਹ ਫਾਈਨਾਂਸ ਦਾ ਕੰਮ ਚਲਾਇਆ ਐਥੇ ਜ਼ਮੀਨ ਧਰ ਕੇ ਗਿਆ ਹੈਗਾ ਮੈਂ ਕਿ ਮਰੇ ਨੇ ਜ਼ਮੀਨ ਧਰ ਨੂੰ ਉਹ ਆਦੀ ਮੈਂ ਕੰਮ ਵੀ ਚੱਲਦਾ ਮੇਰਾ ਸਿੱਧੀ ਕਰਨੀ ਜੇ ਜਦੋਂ 15 ਸਾਲ ਪਹਿਲਾਂ ਗਿਆ 10 ਸਾਲ ਪਹਿਲਾਂ ਗਿਆ ਉਦੋਂ ਦਾ ਹੀ ਫਾਈਨਾਂਸ ਦਾ ਕੰਮ ਕਰਦਾ ਉੱਥੇ ਪਹਿਲਾਂ 2 ਸਾਲ ਰਾਜ ਕੇ ਮੁੰਡੇ ਬੋਲੇ ਕਿੰਨੇ ਸਾਲ ਦੀ ਰਹੀ ਉਹ ਮੁੰਡੇ ਹੁਣ ਗਾਂ ਕ੍ਰੈਡਾ ਜੋਠ ਗਿਆ ਜੇ ਇੱਧਰ ਲਿਆਂਦਾ ਜਾਵੇ ਤੇ ਮੈਂ ਦੇਖਣਾ ਚਾਹੁੰਦਾ ਕਿੰਨੇ ਸਾਲ ਹੋ ਗਏ ਦੇਖ ਪਤਾ ਨਹੀਂ ਕੀ ਮੰਗ ਕੀ ਕਰਦੇ ਹੂੰ ਦਿੱਤਣਾ ਚਾਹੁੰਦੇ ਮੁੰਡਾ ਹਾਂ ਸਾਡੀ ਮਾਰਚ ਨੂੰ ਫਰਵਰੀ ਨੂੰ ਹੋਈ ਹੈ ਜਿੱਤੇ 4 ਮਾਰਚ ਨੂੰ ਕਰੋਤਰੀ ਨੇ ਸਾਨੂੰ ਬਸ ਕੁਝ ਨਹੀਂ ਪਤਾ ਸਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਉਹਨੇ ਡੈਥ ਹੋ ਚੁੱਕੀ ਹੈ ਸਾਨੂੰ ਕੋਈ ਕਾਰਨ ਨਹੀਂ ਪਤਾ ਇਸ ਦਾ ਅਸੀਂ ਇਹ ਰਿਕਵੈਸਟ ਕਰਦੇ ਹਾਂ ਕਿ ਉਹਨੇ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਂਦਾ ਜਾਵੇ ਤੁੜਨੇ ਗੱਲ ਹੋਈ ਸੀ ਉਹਨਾਂ ਦੀ ਲਾਸਟ ਟਾਈਮ ਕਦੋਂ ਹੋਈ ਸੀ ਹਾਂਜੀ ਮੇਰੇ ਨਾਲ ਨੇ ਮੰਡੇ ਹੋਈ ਐ ਗੱਲਬਾਤ ਹੋਈ ਆ ਵਧੀਆ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਕੋਈ ਤੁਹਾਨੂੰ ਲਿਜਾਣ ਬਰੇ ਜਾ ਤੁਹਾਡੇ ਹਾਂਜੀ ਉਹ ਮੈਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੇ ਪੇਪਰ ਤਿਆਰ ਕਰ ਰਿਆ ਹਾਂ ਤੇ ਮੈਂ ਤੁਹਾਨੂੰ ਵਾਪਸ ਲੈ ਕੇ ਜਾਵਾਂਗਾ ਪਰ ਉਹ ਹੁਣ ਇੰਡੀਆ ਆਉਣ ਲਈ ਕਹਿ ਰਹੇ ਸੀਗੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਮੇਰੇ ਨਾਲ ਸਾਨੂੰ ਬਸ ਬਾਅਦ ਚ ਫੋਨ ਕਰਾਇਆ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਕੰਮ ਤੇ ਵਾਰੇ ਸੀਗੇ ਕਿੱਥੇ ਗਏ ਸੀ ਕੰਮ ਤੇ ਗਏ ਹੋਏ ਸੀ ਕੰਮ ਕੀ ਕਰਦੇ ਉੱਥੇ ਇਹਨਾਂ ਦਾ ਫੈਂਸ ਦਾ ਕੰਮ ਹੀ ਸੀਗਾ ਇਹ ਕਿਸ ਤੇ ਆਰੇ ਸੀਗੇ ਕਹਿੰਦੇ ਬਾਈਕ ਤੇ ਸੀਗੇ ਇਹ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਿਨ੍ਹਾਂ ਨੇ ਨਹੀਂ ਸਰ ਬਹੁਤ ਥੋੜੀ ਦੇਰ ਹੋਈ ਆ ਤੁਹਾਡੀ ਮੈਰਿਜ ਨੂੰ ਕਿਸੇ ਵੀ ਨਾਲ ਜਾਣਾ ਸੀਗਾ ਜੀ ਸਰ ਸਰ ਉਹ ਪੇਪਰ ਤਿਆਰ ਕਰ ਰਹੇ ਸੀਗੇ ਉਹ ਕਹਿ ਰਹੇ ਸੀ ਕਿ ਉਹ ਲੈ ਕੇ ਜਾਵਾਂਗੇ ਸਾਡੀ ਇਹ ਮੰਗ ਆ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਲੰਦਾ ਜਾਵੇ ਕਿਉਂਕਿ ਸਾਡੇ ਮੇਰੇ ਸੱਸ ਸਹੁਰਾ ਬਹੁਤ ਵਿਰਧ ਦਾ ਉਹਨਾਂ ਦੀ ਡੈੱਡ ਬੋਡੀ ਨੂੰ ਸਾਡੇ ਵਿੱਚ ਜਾਂਦਾ ਜਾਵੇ ਬਸ ਸਾਡੀ ਇਹ ਮੰਗ ਆ ਇਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਇਕੱਲੇ ਹੀ ਆ ਜੀ ਸਿਰਫ ਉਹਨਾਂ ਦੇ ਮਾਤਾ ਪਿਤਾ ਜੀ ਮਾਤਾ ਪਿਤਾ ਇਕੱਲੇ ਇਕੱਲੇ ਸੀ ਤਾਂ ਪਰਿਵਾਰ ਤੇ ਹਾਂਜੀ ਇਕੱਲੇ ਨੇ ਕਰਦਾ ਵੀ ਜਰਾ ਇਹਨਾਂ ਦੀ ਸਰਤੀ ਜਾਂਦਾ ਜੀ ਹਾਂਜੀ ਪਰ ਇਹਨਾਂ ਦੀ ਸਰਤੀ ਹੈ ਮੇਰਾ ਨਾਮ ਲਖਵੀਰ ਸਿੰਘ ਆ ਜੀ ਜਸ਼ਵਿੰਦਰ ਕੀ ਲੱਗਦਾ ਜਸ਼ਵਿੰਦਰ ਮੇਰਾ ਛੋਟਾ ਭਰਾ ਸੀ ਜੀ ਮਤਲਬ ਪਰਿਵਾਰਾਂ ਦੇ ਵਿੱਚੋਂ ਸੀ ਸਾਡੇ ਤੇ ਬੜਾ ਮਿਹਨਤੀ ਤੇ ਹਿੰਮਤੀ ਸੀ ਆ ਛਾ ਮੇਰੇ ਚਾਚਾ ਜੀ ਬੈਠੇ ਆ ਬੜਾ ਵਕਤ ਵੇਲ ਕੇ ਉਹਨੇ ਆਪਦੇ ਪੈਰਾਂ ਤੇ ਖੜਾ ਹੋਇਆ ਗਰਾਊਂਡ ਲੈਵਲ ਤੋਂ ਉੱਠਿਆ ਸੀ ਸਾਰੇ ਪਿੰਡ ਦੇ ਵਿੱਚ ਜਦੋਂ ਇਹ ਬਾਹਰ ਗਿਆ ਤੇ ਬੜੀ ਖੁਸ਼ੀ ਮਨਾਈ ਵੀ ਕੋਈ ਮਿਹਨਤ ਮੁੰਡਾ ਮਿਹਨਤ ਕਰਦਾ ਮਿਹਨਤ ਕਰਕੇ ਜੀ ਆ ਵੱਡੇ ਵੱਡੇ ਮਹਿਲ ਬਣਾ ਲੇ ਆਪਦੇ ਬਾਪ ਦੀ ਜ਼ਮੀਨ ਧਰਕੇ ਗਿਆ ਤੇ ਉਹਨੂੰ ਵਾਪਸ ਕੀਤਾ ਪਹਿਲਾਂ ਉੱਥੇ ਜਦੋਂ ਗਿਆ 9 ਸਾਲ ਪਹਿਲਾਂ ਗਿਆ ਜਦੋਂ ਉਦੋਂ ਨੇ ਕਿਸੇ ਨਾਲ ਕੰਮ ਕੀਤਾ ਉਦੋਂ ਬਾਅਦ ਵਿੱਚ ਆਪਣੇ ਬਾਪ ਨੂੰ ਕਿਹਾ ਵੀ ਇੱਥੇ ਫੈਂਸ ਦਾ ਕੰਮ ਹੈ ਮੈਂ ਇਹਨੂੰ ਜਿਹੜੀ ਜ਼ਮੀਨ ਆ ਮੈਨੂੰ ਹੀ ਦੇਣੀ ਆ ਤੇ ਮੈਨੂੰ ਜ਼ਮੀਨ ਵੇਚ ਕਰ ਦੇ ਤੇ ਮੈਂ ਇੱਥੇ ਫੈਂਸ ਦਾ ਕੰਮ ਚਲਾ ਲਵਾਂ ਮੇਰੇ ਕੋਲੇ ਵੀ ਜਦੋਂ ਉਹਨੇ ਮੈਸੇਜ ਦਿੱਤਾ ਵੀ ਭਾਈ ਮੇਰੀ ਜ਼ਮੀਨ ਦਾ ਕਿਸੇ ਨਾਲ ਸੌਦਾ ਕਰਾ ਦੇ ਮੈਂ ਆਖਿਆ ਤੂੰ ਮਿਹਨਤ ਕਰਨ ਵਾਸਤੇ ਗਿਆ ਆਪਾਂ ਜ਼ਮੀਨ ਨਾਲ ਜੁੜੇ ਹੋਏ ਆਪਾਂ ਨਾ ਜ਼ਮੀਨ ਵੇਚੀਂ ਕਹਿੰਦਾ ਭਾਈ ਮੈਂ ਜ਼ਮੀਨ ਵੀ ਵੇਚ ਕੇ ਪੈਸੇ ਵਿੱਚ ਪੈਸੇ ਦਾ ਕੰਮ ਹੈ ਤੇ ਮੈਂ ਫੈਂਸਲਾ ਕੰਮ ਕਰਕੇ ਤੇ ਜ਼ਮੀਨ ਤਾਂ ਜਿੰਨੀ ਕਿਵੇਂ ਮੈਂ ਮੈਂ ਉਨੀ ਵਾਪਸ ਲੈ ਲੂੰਗਾ ਚਲੋ ਮੈਂ ਵੀ ਆਖਿਆ ਵੀ ਹਾਂ ਵੀ ਚਲੋ ਜਿੱਥੇ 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 ਅਸੀਂ ਰਹਿਨੇ ਆ ਜਿਹੋ ਜਿਹਾ ਉੱਥੇ ਕੀਤਾ ਉਹੋ ਜਿਹਾ ਹੋਣਾ ਪੈਂਦਾ ਤੇ ਮਿਹਨਤ ਕਰਕੇ ਉਹਨੇ ਉਹ ਜ਼ਮੀਨ ਸੀ ਧਰ ਕੇ ਬਾਪ ਦੀ ਤੇ ਬਾਹਰ ਉੱਠ ਗਿਆ ਫਿਰ ਉਹਨੇ ਪਿਛਲੇ ਜਦੋਂ ਫਰਵਰੀ ਤੋਂ ਪਹਿਲਾਂ ਫਰਵਰੀ 'ਚ ਦਾ ਵਿਆਹ ਹੋਇਆ ਤੇ ਉਦੋਂ ਪਹਿਲਾਂ ਇਹਨੇ ਜ਼ਮੀਨ ਵਾਪਸ ਲਈ ਉਹ ਵਾਪਸ ਵੀ ਲਈ ਆ ਕੋਠੀ ਪਾਈ ਤੇ ਸਾਡੇ ਪਿੰਡ ਨੇ ਸਾਰੇ ਨਗਰ ਨੇ ਵੜਾ ਉਹਨੂੰ ਮਿਹਨਤ ਦਾ ਉਹਦਾ ਉਹਨੂੰ ਉਹਨੂੰ ਸਲੂਟ ਕੀਤਾ ਤੇ ਅੱਜ ਜਦੋਂ ਸਾਡੇ ਪਿੰਡ ਨੂੰ ਇਸ ਗੱਲ ਦਾ ਪਤਾ ਲੱਗਾ ਸਾਡਾ ਸਾਰਾ ਨਗਰ ਚੰਗੀ ਸੁਣ ਕੇ ਸਤਿ ਚੱਲੀਆਂ ਅੰਦਰ ਹੁੰਦਾ ਆ ਮਾਪਿਓ ਬੈਠਾ ਸਾਰੀ ਉਮਰ ਦੇ ਧੂੜਿਆਂ ਤੂਫੂਆ ਇੱਕ ਐਡਾ ਗੱਭਰੂ ਪਤ ਐਂ ਤੁਰ ਜੇ ਅਸੀਂ ਤਾਂ ਅੱਖਾਂ ਤੋਂ ਅੰਨੇ ਆ ਤੇ ਮੂੰਹ ਤੋਂ ਗੁੰਗੇ ਆ ਅੱਖਾਂ ਤੋਂ ਅੰਨੇ ਆ ਅਸੀਂ ਇਸ ਕਰਕੇ ਆ ਕਿ ਸਾਨੂੰ ਪਤਾ ਨਹੀਂ ਵੀ ਕੀ ਹੋਇਆ ਉੱਥੇ ਤੇ ਮੂੰਹ ਤੋਂ ਗੂੰਗੇ ਹਾਂ ਕੋਈ ਸ਼ਬਦ ਸਾਡੇ ਕੋਲੇ ਅੱਜ ਕੀ ਅਸੀਂ ਬੋਲ ਕੇ ਕੀ ਅਸੀਂ ਕਹੀਏ ਆਪ ਜੀ ਦੇ ਮਾਦੀਮ ਰਾਇ ਜੀ ਸਾਡੀ ਬੇਨਤੀ ਹੈ ਕਿ ਸਾਡੇ ਭਰਾ ਦੀ ਜਿਹੜੀ ਡੈੱਡ ਬਾਡੀ ਆ ਸਾਡੀ ਉੱਥੇ ਵਸਦੇ ਪੰਜਾਬੀ ਭਰਾਵਾਂ ਨੂੰ ਵੀ ਸਾਡੀ ਬੇਨਤੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸਰਕਾਰਾਂ ਅੱਗੇ ਵੀ ਸਾਡੀ ਅਰਜ਼ਾਨ ਕੇ ਬੇਨਤੀ ਹੈ ਕਿ ਜਿਹੜੀ ਉਹਦੀ ਡੈੱਡ ਬਾਡੀ ਆ ਉਹਨੂੰ ਸਹੀ ਸਲਾਮਤੋ ਕਿਉਂਕਿ ਟੈਂਪਰੇਚਰ ਜ਼ਿਆਦਾ ਆ ਸਾਨੂੰ ਇਹ ਆ ਵੀ ਸਾਡੀ ਕਿਤੇ ਇਹ ਨਾ ਹੋਵੇ ਉਹ ਡੈੱਡ ਬਾਡੀ ਵੀ ਖਰਾਬ ਹੋ ਜੇ ਬਹੁਤ ਵੱਡਾ ਤਖਾਂ ਸਾਡੇ ਸਾਹਮਣੇ ਵਾਪਰਿਆ ਇਹ ਨਾ ਸਹਿਣ ਵਾਲਾ ਨਾ ਸਹਿ ਸਕਦੇ ਪਤਾ ਨਹੀਂ ਕਿਵੇਂ ਹੋਇਆ ਸਰ ਬਿਲਕੁਲ ਸਾਫ਼ ਸੁਥਰਾ ਸਹੀ ਚੱਲਦਾ ਸੀ ਜਦੋਂ ਆਉਂਦਾ ਹੁੰਦਾ ਸੀ ਕਈ ਵਾਰ ਅਸੀਂ ਬੈਠਿਆਂ ਨੇ ਕਹਿਣਾ ਯਾਰ ਤੇਰੇ ਮੁਲਕ ਦੇ ਵਿੱਚ ਉੱਥੇ ਤਾਂ ਇਸ ਤਰ੍ਹਾਂ ਦਾ ਹਾਸਾ ਹੋ ਜਾਂਦਾ ਉਹਨੇ ਆਖਣਾ ਨਹੀਂ ਬਾਈ ਯਾਰ ਜਿਹੜੇ ਵਧੀਆ ਕੰਮ ਕਰਦੇ ਆ ਮੈਂ ਤਾਂ ਇੱਕ ਪਿੰਡ ਨੂੰ ਰਹਿਣਾ ਕੋਈ ਉੱਥੇ ਇਹੋ ਜੀ ਗੱਲ ਨਹੀਂ ਤੇ ਇਹ ਨਹੀਂ ਪਤਾ ਸੀ ਕਿ ਹਾਸਾ ਇਹ ਐਕਸੀਡੈਂਟ ਜਿਹੜਾ ਉਹਦੇ ਨਾਲ ਆਪਨਾ ਹੋ ਜੂਗਾ ਤੇ ਰਹਿੰਦਾ ਇਕੱਲਾ ਹੀ ਸੀ ਉੱਥੇ ਨਹੀਂ ਜੀ ਸਾਡੇ ਪਿੰਡ ਦੇ ਨੌਜਵਾਨ ਹੋਰ ਹੈਗੇ ਪਰ ਉਹ ਦੂਰ ਦੂਰ ਰਹਿੰਦੇ ਆ ਜੀ ਆਪਦੇ ਕੰਮਾਂ ਧੰਦਿਆਂ ਦੇ ਉੱਤੇ ਸਾਰੇ ਜਿਵੇਂ ਮੈਂ ਆਪਦੀ ਰੋਜੀ ਰੋਟੀ ਨੂੰ ਜਾਂਦੇ ਆ ਮਿਹਨਤੀ ਆ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਇੱਕ ਨੌਜਵਾਨ ਸੀ ਉਹ ਤਾਂ ਇੱਕ ਬਿਮਾਰੀ ਤੋਂ ਪੀੜ ਤੋਂ ਹੋ ਕੇ ਉਹ ਉਹਦੇ ਨਾਲ ਉਹਦੀ ਮੌਤ ਹੋ ਗਈ ਸੀ ਪਰ ਇਹਨੇ ਮੇਰੇ ਭਰਾ ਜਸਵਿੰਦਰ ਸੋਨੀ ਨੇ ਤੇ ਸਾਡੇ ਨਗਰ ਦੇ ਜਿਹੜੇ ਦੂਜੇ ਮੁੰਡੇ ਉਹਨਾਂ ਨੇ ਰਲ ਕੇ ਉੱਥੇ ਉਹਨੂੰ ਉਹਦੀ ਡੈੱਡ ਬੋਡੀ ਇੱਥੇ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਕਿੰਨੀ ਸਾਰੀ ਇਹਦੀ ਕਿਵੇਂ ਮੌਤ ਹੋ ਗਈ ਇਹਦੀ ਕਿਵੇਂ ਮੌਤ ਹੋ ਗਈ ਇਹਦੀ ਗੋਲੀ ਲੱਗਣ ਦਾ ਦੱਸਿਆ ਜਾਂਦਾ ਜੀ ਵੀ ਗੋਲੀ ਲੱਗਣ ਦਾ ਹੋਈ ਨਹੀਂ ਜਾਨੇ ਆਏ ਸੀ ਕੋਈ ਪਤਾ ਲੱਗਾ ਨਹੀਂ ਜੀ ਵੇਖੋ ਅਸੀਂ ਤਾਂ ਇਹ ਕਹਿ ਚੁੱਕੇ ਹਾਂ ਵੀ ਅਸੀਂ ਤਾਂ ਅੱਖਾਂ ਤੋਂ ਅੰਨੇ ਆ ਜਦੋਂ ਅਸੀਂ ਕੋਈ ਚੀਜ਼ ਵੇਖੀ ਨਹੀਂ ਤੇ ਅਸੀਂ ਤਾਂ ਸੁਣਿਆ ਕਿਵੇਂ ਕਿਵੇਂ ਪਤਾ ਲੱਗਾ ਤੁਹਾਨੂੰ ਸਾਨੂੰ ਤਾਂ ਇਹ ਫੋਨ ਤੋਂ ਹੀ ਪਤਾ ਲੱਗਾ ਵੀ ਬਾਹਰਲੇ ਜਿਹੜੇ ਮੁੰਡੇ ਬਾਹਰ ਬੈਠੇ ਨੇ ਉਹਨਾਂ ਨੇ ਦੱਸਿਆ ਵੀ ਆਹ ਐਕਸੀਡੈਂਟ ਹੋ ਗਿਆ ਉਦੋਂ ਬਾਅਦ ਤਾਂ ਜੀ ਸਾਡਿਆਂ ਦਾ ਤਾਂ ਮਾ ਨਿਕਲਿਆ ਨਾ ਫਿਰ ਸਾਨੂੰ ਸਾਡੇ ਤਾਂ ਅੰਦਰ ਹੁੰਦੇ ਆ ਜੀ ਤੇ ਸਾਡੀ ਤਾਂ ਬੇਨਤੀ ਹੈ ਜੀ ਵੀ ਇੱਕ ਤਾਂ ਸਾਡੀ ਡੈੱਡ ਬੋਡੀ ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਇਹਨਾਂ ਦਾ ਸਾਡੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ ਥੋੜੇ ਰਹੀ ਅਸੀਂ ਸਾਡਾ ਦਸਨੇ ਆ ਜੀ ਰੋਂਦਿਆਂ ਦਾ ਇਕੱਲੇ ਸੀਗੇ ਕਮਾਉਣ ਵਾਲੇ ਇਕੱਲੇ ਹੀ ਸੀਗੇ ਜੀ ਇੱਕੋ ਹੀ ਸੀਗਾ ਬੜਾ ਮਿਹਨਤੀ ਸੀ ਬਾਪ ਦਾ ਇੱਕੋ ਪੁੱਤਰ ਜੇਜੀ ਉਹਦੇ ਪੱਲੇ ਕੀ ਆ